ਵੀਰ ਜੀ, ਤੁਸੀਂ ਪਹੁੰਚੇ ਹੋ, ਪੁਰਾਤਨ ਖੇਡਾਂ ਜਿਹੜੀਆਂ ਕੁਰਾਲੀ ਦੇ ਵਾਰਡ ਨੰਬਰ 6 ਦੇ ਵਿੱਚ ਕਰਾਈਆਂ ਜਾ ਰਹੀਆਂ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਤੋਂ ਪਹਿਲਾਂ ਤੁਹਾਡੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਜਿਹੜਾ ਪਿਛਲੇ 4 ਦਿਨਾਂ ਤੋਂ ਇਹ ਸਪੋਰਟਸ ਇਵੈਂਟ ਇੱਥੇ ਚੱਲ ਰਿਹਾ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਵਾਰਡ 6 ਦੇ ਸਾਰੇ ਵਸਨੀਕਾਂ ਨੂੰ। ਉਸ ਤੋਂ ਵੀ ਪਹਿਲਾਂ ਵਧਾਈ ਹੈ ਸਾਡੇ ਭਰਾ ਰੌਕੀ ਨੂੰ, ਜਿਨੇ ਆ ਸਾਰਾ ਐਫਰਟ ਸਾਰੇ ਬੰਦਿਆਂ ਨੂੰ ਨਾਲ ਲੈ ਕੇ ਇੰਨਾ ਸੋਹਣਾ ਉਪਰਾਲਾ ਕੀਤਾ। ਅੱਜ ਕਿਤੇ ਨਾ ਕਿਤੇ ਜਿਵੇਂ ਪਹਿਲਾਂ ਅਨਾਉਂਸ ਕੀਤਾ ਜਾ ਰਿਹਾ ਸੀ ਵੀ ਬੱਚੇ ਜਿਹੜੇ ਨੇ, ਨੌਜਵਾਨ ਜਿਹੜੀ ਸਾਡਾ ਯੂਥ ਹੈ, ਬੱਚੇ ਨੇ, ਇਹ ਮੋਬਾਈਲ ਦੇ ਵਿੱਚ ਹੀ ਵੜੇ ਰਹਿੰਦੇ ਨੇ, ਚਾਹੇ ਫੇਸਬੁੱਕ ਹੋਵੇ, ਚਾਹੇ ਕਾਰਟੂਨਸ ਹੋਣ, ਚਾਹੇ ਇਹਨਾਂ ਦੀਆਂ ਕੋਈ ਗੇਮਸ ਹੋਣ। ਤਾਂ ਅੱਜ ਲੋੜ ਹੈ ਬੱਚਿਆਂ ਦੀ ਆਈਸਾਈਟ ਵੀ ਖਰਾਬ ਹੋ ਰਹੀ ਹੈ, ਫਿਜ਼ੀਕ ਵੀ ਨਹੀਂ ਚੰਗੀ ਬਣ ਪਾਉਂਦੀ, ਕਿਉਂਕਿ ਬਚਪਨ ਦੇ ਵਿੱਚ ਜਿਹੜੀ ਨੀਂਵ ਚੰਗੀ, ਇੱਕ ਜੀਵਨ ਦੀ ਨੀਂਵ ਹੈ ਜਿਹੜੀ, ਉਹ ਬਚਪਨ 'ਚ ਰੱਖੀ ਜਾਂਦੀ ਹੈ। ਜੇ ਅੱਜ ਇਹ ਤੰਦਰੁਸਤੀਆਂ ਇਹਨਾਂ ਬੱਚਿਆਂ ਦੇ ਵਿੱਚ ਹੋਣਗੀਆਂ, ਇਹ ਕੋਈ ਐਫਰਟ ਕਰਕੇ ਸਰੀਰ ਕਮਾਉਣਗੇ, ਤਾਂ ਅੱਗੇ ਸੁਚੱਜਾ ਜੀਵਨ ਵੀ ਬਤੀਤ ਕਰਨਗੇ। ਬਹੁਤ ਸੋਹਣਾ ਉਪਰਾਲਾ ਇਹ, ਹਰ ਇੱਕ ਵਾਰਡ ਦੇ ਵਿੱਚ, ਹਰ ਇੱਕ ਪਿੰਡ ਪਿੰਡ, ਸ਼ਹਿਰ ਸ਼ਹਿਰ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ। ਬਹੁਤ ਬਹੁਤ ਸਾਰੇ ਪ੍ਰਬੰਧਕਾਂ ਨੂੰ ਵਧਾਈ ਤੇ ਸਾਰੇ ਜਿੰਨੇ ਮੋਹਤਬਰ ਸੱਜਣ ਵੀ ਇਸ ਹਲਕੇ ਦੇ, ਇਸ ਕੁਰਾਲੀ ਸ਼ਹਿਰ ਦੇ, ਜੋ ਇਹਨਾਂ ਦੀ ਸਪੋਰਟ ਕਰ ਰਹੇ ਨੇ, ਚਾਹੇ ਉਹ ਆਰਥਿਕ ਤੌਰ ਤੇ ਹੋਵੇ, ਚਾਹੇ ਮੋਰਲੀ ਹੋਵੇ, ਚਾਹੇ ਉਹ ਹਾਜ਼ਰੀ ਦੇ ਕੇ ਹੋਵੇ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਬੱਚਿਆਂ ਦਾ ਉਤਸ਼ਾਹ ਵਧਾਉਣਾ ਜ਼ਰੂਰੀ ਹੈ। ਸਾਡਾ ਜਿਹੜਾ ਪੰਜਾਬ ਆਉਣ ਵਾਲੇ ਸਮੇਂ 'ਚ ਇਸੇ ਯੂਥ, ਇਸੇ ਪਨੀਰੀ ਦੇ ਹੱਥਾਂ 'ਚ ਜਾਣਾ, ਤਾਂ ਸਾਨੂੰ ਲੋੜ ਹੈ ਅੱਜ ਛੇਵੇਂ ਜਿਹੜਾ ਪੰਜਾਬ ਦੇ ਵਿੱਚ ਦਰਿਆ ਵਗਦਾ ਛੇਵਾਂ ਜਿਹੜਾ ਨਸ਼ਿਆਂ ਦਾ, ਉਹਨਾਂ ਤੋਂ ਬਚਾਉਣ ਲਈ ਵੀ, ਮੋਬਾਈਲ ਫੋਨ ਤੋਂ ਬਚਾਉਣ ਲਈ ਸਾਡੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜਨ ਦੀ। ਤੇ ਬਹੁਤ ਬਹੁਤ ਰੌਕੀ ਜੀ ਤੁਹਾਨੂੰ ਵਧਾਈ, ਬਹੁਤ ਸੋਹਣਾ ਉਪਰਾਲਾ ਹੈ। ਅਸੀਂ ਸਦਾ ਹੀ ਤੁਹਾਡੇ ਨਾਲ, ਜਿੱਥੇ ਮਰਜ਼ੀ ਸਾਡੀ ਇਹੋ ਜਿਹੇ ਇਵੈਂਟਸ ਲਈ, ਇਹੋ ਜਿਹੇ ਖੇਡਾਂ ਲਈ ਡਿਊਟੀ ਲਾਓ, ਅਸੀਂ ਦਿਨ ਪਰ ਰਾਤ ਤੁਹਾਡੇ ਨਾਲ ਖੜੇ ਹਾਂ। ਬਹੁਤ ਧੰਨਵਾਦ।
ਹਰਿਆਣਾ ਸਾਹਿਬ, ਜਿਹੜੀਆਂ ਮਾਤਾਵਾਂ ਏ, ਭੈਣਾਂ ਏ, ਬੀਬੀਆਂ ਏ, ਜਿਹੜੀਆਂ ਘਰਾਂ ਦੇ ਵਿੱਚ ਕੰਮ ਕਰਦੀਆਂ ਏ, ਅੱਜ ਉਹ ਵੀ ਇਸ ਕਹਿ ਲਈਏ ਖੇਡਾਂ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ, ਭਾਵੇਂ ਗੇਮਾਂ ਜਿਹੜੀਆਂ ਵੱਖੋ ਵੱਖਰੀਆਂ ਸੀ।
ਦੇਖੋ, ਮੈਂ ਜਦੋਂ ਉੱਥੋਂ ਐਂਟਰ ਹੋਇਆ, ਸਭ ਤੋਂ ਪਹਿਲਾਂ ਮੇਰੀਆਂ ਮਾਤਾਵਾਂ ਤੇ ਭੈਣਾਂ ਬੈਠੀਆਂ ਸੀ, ਉਹਨਾਂ ਨੂੰ ਫਤਿਹ ਬੁਲਾਈ। ਇੰਨਾ ਉਤਸ਼ਾਹ ਸੀ ਉਹਨਾਂ ਦੇ ਚਿਹਰਿਆਂ ਤੇ, ਇੰਨਾ ਪਿਆਰ ਸੀ, ਇੰਨਾ ਹੀ ਮਤਲਬ ਰੂਹ ਉਹਨਾਂ ਦੀ ਖਿੜੀ ਪਈ ਸੀ ਬੱਚਿਆਂ ਨੂੰ ਦੇਖ ਕੇ ਵੀ ਉਹਨਾਂ ਦੇ ਬੱਚੇ ਗਰਾਊਂਡ ਦੇ ਵਿੱਚ ਕੋਈ ਬੈਡਮਿੰਟਨ ਖੇਡ ਰਿਹਾ, ਕੋਈ ਰੱਸਾ ਖਿੱਚੀ ਕਰ ਰਹੇ ਨੇ, ਪੁਰਾਤਨ ਖੇਡਾਂ ਨੇ, ਕੋਈ ਵਾਲੀਬਾਲ ਖੇਡ ਰਿਹਾ। ਤਾਂ ਮਾਵਾਂ ਲਈ ਇਹ ਬਹੁਤ ਇੰਪੋਰਟੈਂਟ ਹੈ। ਦੇਖੋ, ਸਾਰਾ ਦਿਨ ਕੋਈ ਹਾਊਸ ਵਾਈਫ ਹੈ ਤਾਂ ਉਹ ਘਰ ਦਾ ਕੰਮ ਕਰਕੇ ਈਵਨਿੰਗ 'ਚ ਜੇ ਘੰਟਾ ਬੱਚਿਆਂ ਦੇ ਨਾਲ ਆਪਾਂ, ਜਿਵੇਂ ਮੈਂ ਹਰਮੀਤ ਜੀ ਤੁਹਾਨੂੰ ਵੀ ਕਿਹਾ ਵੀ ਟਗ ਆਫ ਵਾਰ ਚੱਲ ਰਹੀ ਸੀ, ਆਪਾਂ ਰੱਸਾ ਖਿੱਚਣ 'ਚ ਆਪ ਵੀ ਨਾਲ ਬੱਚੇ ਬਣ ਜਾਂਦੇ ਹਾਂ। ਤਾਂ ਮੇਰਾ ਅਪੀਲ ਵੀ ਹੈ ਹਰ ਇੱਕ ਬਜ਼ੁਰਗ ਨੂੰ ਜਾਂ ਆਪਣੇ ਗਰੋਨ ਅਪ ਜਿਹੜੇ ਅਡਲਟਸ ਨੇ ਉਹਨਾਂ ਲਈ ਵੀ ਤੁਸੀਂ ਬੱਚਿਆਂ ਨਾਲ ਆ ਕੇ ਸ਼ਾਮ ਨੂੰ ਘੰਟਾ ਬੱਚੇ ਜ਼ਰੂਰ ਬਣਿਆ ਕਰੋ, ਤੁਹਾਡੀ ਹੈਲਥ ਵੀ ਇੰਪਰੂਵ ਹੋਊਗੀ, ਤੁਹਾਡਾ ਜੀਵਨ ਵੀ ਇੰਪਰੂਵ ਹੋਊ।
ਬਿਲਕੁਲ, ਸਰਕਾਰਾਂ ਨੂੰ ਇਸ ਤੋਂ ਜਿਹੜੀ ਕਹਿ ਲਈਏ ਵੀ ਸਿੱਖ ਵੀ ਮਿਲਦੀ ਹੈ ਕਿ ਜੇਕਰ ਇਸ ਤਰ੍ਹਾਂ ਖੇਡਾਂ ਕਰਵਾਈਆਂ ਜਾਣ ਤਾਂ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਹੜ੍ਹ ਵਗ ਰਿਹਾ, ਉਸ ਨੂੰ ਵੀ ਜਿਹੜਾ ਖਤਮ ਕੀਤਾ ਜਾ ਸਕਦਾ।
ਜੇ ਦੇਖੋ, ਦੁਖਦਾਈ ਗੱਲ ਇਹੀ ਹੈ, ਜੇ ਸਰਕਾਰਾਂ ਨੇ ਕੁਝ ਇਹਨਾਂ ਨੇ ਕਰਨਾ ਹੁੰਦਾ ਤਾਂ ਬਹੁਤ ਕੁਝ ਹੋ ਸਕਦਾ ਸੀ। ਉਰੇ ਜਿਹੜੇ ਕਬੱਡੀ ਦੇ ਮੈਚ ਹੁੰਦੇ ਸੀ, ਹੋਰ ਗੇਮਸ ਹੁੰਦੀਆਂ ਸੀ, ਉਹ ਬੰਦ ਹੋ ਗਈਆਂ। ਸਾਡੇ ਐਨੀਮਲ ਹਸਬੈਂਡਰੀ ਦੇ ਵਿੱਚ ਜਿਹੜੇ ਸ਼ੋਜ਼ ਹੁੰਦੇ ਸੀ ਘੋੜਿਆਂ ਦੇ, ਹਰ ਬਰੀਡ, ਹਰ ਐਨੀਮਲ ਨੂੰ ਲੈ ਕੇ, ਮੱਝ, ਗਾਂ, ਬੱਕਰੀ ਤੋਂ ਲੈ ਕੇ ਹਰ ਚੀਜ਼ ਦੇ ਸ਼ੋਜ਼ ਹੁੰਦੇ ਸੀ, ਉਹ ਬੰਦ ਹੋ ਗਏ। ਤਾਂ ਸਾਨੂੰ ਹਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਜ਼ਰੂਰ ਸਾਡੀ ਨੌਜਵਾਨੀ ਵੱਲ ਧਿਆਨ ਦਿੱਤਾ ਜਾਵੇ, ਇਹੋ ਜਿਹੀਆਂ ਖੇਡਾਂ ਨਾਲ ਬੱਚਿਆਂ ਨੂੰ ਜੋੜਿਆ ਜਾਵੇ। ਧੰਨਵਾਦ।